ਸਾਰਿਆਂ ਲਈ ਲੰਗਰ ਚ ਦੇਗ ਵਰਤੇ, ਹੋਣ ਮਜ਼ਲੂਮ ਫੇਰ ਤੇਗ ਖੜ ਕੇ। ਜ਼ਾਲਮਾਂ ਦਾ ਕਦੇ ਨਹੀਂਓ ਡਰ ਮੰਨਦਾ, ਬਿਨਾਂ ਗੱਲੋਂ ਕਦੇ ਨਾ ਡਰਾਵੇ ਖਾਲਸਾ। ਜ਼ੁਲਮਾਂ ਦੀ ਅੱਗ ਜਦੋਂ ਹੱਦਾਂ ਟੱਪ ਜੇ, ਫੇਰ ਖੰਡੇ ਤਾਈਂ ਹੱਥ ਪਾਵੇ ਖਾਲਸਾ, ਫੇਰ ਖੰਡੇ ਤਾਈਂ ਹੱਥ ਪਾਵੇ ਖਾਲਸਾ।
ਕੁਝ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਉਹਨਾਂ ਦੇ ਦੁਨੀਆ ਤੇ ਜਾਣ ਤੋਂ ਮਗਰੋਂ ਵੀ ਦੁਨੀਆ ਸਲਾਮਾਂ ਕਰਦੀ ਹੈ। ਉਹਨਾਂ ਵੱਲੋਂ ਕੀਤੇ ਕੰਮ ਸਦਾ ਲੋਕ ਚੇਤਿਆਂ ਵਿੱਚ ਵੱਸਦੇ ਹਨ। ਅਜਿਹਾ ਹੀ ਗੀਤਕਾਰ ਸੀ ਸਰਦਾਰ ਪ੍ਰਗਟ ਸਿੰਘ ਲਿੱਧੜਾਂ, ਜੋ ਕਿ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸੀ। ਗਾਇਕ ਹਰਜੀਤ ਹਰਮਨ ਨੂੰ ਇਸ ਮੁਕਾਮ ਤੱਕ ਲੈ ਜਾਣ ਵਾਲਾ ਪ੍ਰਗਟ ਸਿੰਘ ਹੀ ਸੀ। ਪ੍ਰਗਟ ਸਿੰਘ ਦੇ ਗੀਤਾਂ ਵਿੱਚ ਪੰਜਾਬ ਅਤੇ ਪੰਜਾਬੀਅਤ ਤੋਂ ਇਲਾਵਾ ਕਿਤੇ-ਕਿਤੇ ਉਸ ਦੀ ਬਾਗੀ ਤਬੀਅਤ ਦਾ ਵੀ ਝਲਕਾਰਾ ਪੈਂਦਾ ਸੀ। ਤਾਂ ਹੀ ਤਾਂ ਉਹ ਲਿਖਦਾ ਸੀ, ਤੋਪਾਂ ਥੱਲੇ ਤਖਤ ਨਾ ਕਦੇ ਸਲਾਮਤ ਰਹਿੰਦੇ ਨੇ, ਪਾਵੇ ਹਿੱਲਦੇ ਵੇਖੇ ਧਮਕ ਨਗਾਰੇ ਤੋਂ ਮਿੱਤਰਾ।
ਤੋਪਾਂ ਥੱਲੇ ਤਖਤ ਨਾ ਕਦੇ ਸਲਾਮਤ ਰਹਿੰਦੇ ਨੇ, ਨਾ ਸਲਾਮਤ ਰਹਿੰਦੇ ਨੇ, ਪਾਵੇ ਹਿਲਦੇ ਦੇਖੇ ਧਮਕ ਨਗਾਰੇ ਤੂੰ ਮਿੱਤਰਾ।
ਆਪਣੀ ਗਾਇਕੀ ਤੇ ਕਦੇ ਵੀ ਉਂਗਲ ਨਾ ਧਰਨ ਦੇਣ ਵਾਲਾ ਗਾਇਕ ਹਰਜੀਤ ਹਰਮਨ ਦੇ ਤਕਰੀਬਨ ਬਹੁਤੇ ਗੀਤ ਪ੍ਰਗਟ ਸਿੰਘ ਨੇ ਲਿਖੇ। ਗੀਤਕਾਰਾਂ ਦਾ ਜ਼ਿਕਰ ਅਕਸਰ ਉਦੋਂ ਹੀ ਜ਼ਿਆਦਾ ਹੁੰਦਾ ਹੈ ਜਦੋਂ ਉਹ ਤੰਗੀਆਂ ਤੁਰਸ਼ੀਆਂ ਚੋਂ ਲੰਘਦੇ ਹਨ, ਪਰ ਪ੍ਰਗਟ ਸਿੰਘ ਅਜਿਹਾ ਗੀਤਕਾਰ ਨਹੀਂ ਸੀ। ਪੈਸਾ ਸਭ ਕੁਝ ਨਹੀਂ ਹੁੰਦਾ, ਪਰ ਇੱਥੇ ਇਸ ਗੀਤਕਾਰ ਨੂੰ ਯਾਦ ਕਰਦਿਆਂ ਗਾਇਕ ਹਰਜੀਤ ਹਰਮਨ ਦੇ ਵਡੱਪਣ ਦਾ ਜ਼ਿਕਰ ਕਰਨਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਹਰਜੀਤ ਹਰਮਨ ਦੇ ਸੁਪਰ ਡੂਪਰ ਹਿੱਟ ਰਹੇ ਗੀਤਾਂ ਦੇ ਜਿੰਨੇ ਵੀ ਪੈਸੇ ਕੰਪਨੀਆਂ ਨੇ ਦਿੱਤੇ, ਹਰਜੀਤ ਹਰਮਨ ਸਾਰੇ ਕੰਪਨੀਆਂ ਦੇ ਦਿੱਤੇ ਉਹ ਪੈਸੇ ਪ੍ਰਗਟ ਸਿੰਘ ਨੂੰ ਇਮਾਨਦਾਰੀ ਨਾਲ ਦਿੰਦਾ ਰਿਹਾ। ਹਰਜੀਤ ਹਰਮਨ ਟੀ ਸੀਰੀਜ਼ ਵਰਗੀ ਕੰਪਨੀ ਦਾ ਸਭ ਟੇਪਾਂ ਤੇ ਸੀਡੀਜ਼ ਵਿੱਚ ਬਹੁਤ ਜ਼ਿਆਦਾ ਵਿਕਣ ਵਾਲਾ ਗਾਇਕ ਹੈ, ਪਰ ਉਸ ਨੇ ਇਹਨਾਂ ਕੰਪਨੀਆਂ ਤੋਂ ਆਏ ਸਾਰੇ ਪੈਸੇ, ਜੋ ਕਿ ਅੱਜ ਵੀ ਰਾਇਲਟੀ ਦੇ ਰੂਪ ਵਿੱਚ ਆਉਂਦੇ ਹਨ, ਖੁਦ ਕਦੇ ਨਹੀਂ ਰੱਖੇ, ਕਿਉਂਕਿ ਹਰਜੀਤ ਹਰਮਨ ਦੀ ਇਹ ਸੋਚ ਸਦਾ ਹੀ ਰਹੀ ਕਿ ਹਿੱਟ ਗੀਤਾਂ ਕਰਕੇ ਉਸ ਨੂੰ ਅੱਜ ਵੀ ਬਹੁਤ ਸ਼ੋਅ ਮਿਲਦੇ ਹਨ ਅਤੇ ਉਹ ਇੱਕ ਰੁੱਝਿਆ ਹੋਇਆ ਕਲਾਕਾਰ ਹੈ। ਗਾਇਕ ਹਰਜੀਤ ਹਰਮਨ ਦੀ ਸੋਚ ਇਹ ਰਹੀ ਕਿ ਇਹ ਸ਼ੋਅ ਉਸ ਨੂੰ ਸਰਦਾਰ ਪ੍ਰਗਟ ਸਿੰਘ ਦੇ ਲਿਖੇ ਗੀਤਾਂ ਕਰਕੇ ਮਿਲ ਰਹੇ ਹਨ, ਉਹ ਇਹਨਾਂ ਸ਼ੋਆਂ ਦੇ ਪੈਸੇ ਹੀ ਰੱਖੇਗਾ, ਕੰਪਨੀਆਂ ਤੋਂ ਆਏ ਪੈਸੇ ਨਹੀਂ। ਇਹ ਸਾਰੇ ਪੈਸੇ ਗੀਤਕਾਰ ਪ੍ਰਗਟ ਸਿੰਘ ਦੇ ਹੋਣਗੇ। ਕਿ ਅੱਜ ਦੇ ਇਸ ਮਾਇਆ ਦੇ ਯੁੱਗ ਵਿੱਚ ਕੋਈ ਸੋਚ ਸਕਦਾ ਹੈ ਕਿ ਇਹ ਗੀਤਕਾਰ ਤੇ ਗਾਇਕ ਦੀ ਇਹ ਜੋੜੀ ਇੰਨਾ ਲੰਮਾ ਸਮਾਂ ਕਿਵੇਂ ਇਕੱਠੀ ਚੱਲਦੀ ਰਹੀ? ਸ਼ਾਇਦ ਸੱਚਾਈ ਅਤੇ ਇਮਾਨਦਾਰੀ ਕਰਕੇ। ਜਿਉਂਦਾ ਰਹੇ ਹਰਜੀਤ ਹਰਮਨ ਤੇ ਸਦਾ ਚੇਤਿਆਂ ਵਿੱਚ ਵਸਦਾ ਰਹੇਗਾ ਗੀਤਕਾਰ ਪ੍ਰਗਟ ਸਿੰਘ।
ਧਰਮ ਦੇ ਠੇਕੇਦਾਰਾਂ ਰੱਬ ਬਦਨਾਮ ਕੀਤਾ, ਲੱਗਦਾ ਏ ਲੋਕਾਂ ਨੂੰ ਖੁਦਾ ਵਿਕ ਗਿਆ। ਐਵੇਂ ਲੱਗਦਾ ਏ ਲੋਕਾਂ ਨੂੰ ਖੁਦਾ ਵਿਕ ਗਿਆ।